ਸਹਿਜ ਸੁਭਾਇ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਇ। ਧੰਨ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗੁ ਬਿਲਾਵਲੁ ਮਹਲਾ ਪੰਜਵਾਂ। ਚੌਪਦੇ ਦੁਪਦੇ ਘਰ ਛੇਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮੇਰੇ ਮੋਹਨ ਸਰਬਣੀ ਏ ਨ ਸੁਨਾਈ, ਮੇਰੇ ਮੋਹਨ ਸਰਬਣੀ ਏ ਨ ਸੁਨਾਈ। ਸਾਕਤ ਗੀਤ ਨਾਦ ਤੁਨ ਗਾਵਤ, ਬੋਲਤ ਬੋਲ ਅਜਾਇ ਰਹਾਉ। ਸੇਵਤ ਸੇਵ ਸੇਵ ਸਾਧ ਸੇਵ, ਸਦਾ ਕਰੋ ਕਿਰਤਾਇ। ਅਭੈ ਦਾਨ ਪਾਵੋ ਪੁਰਖ ਦਾਤੇ, ਮਿਲ ਸੰਗਤ ਹਰ ਗੁਣ ਗਾਇ। ਰਸਨਾ ਅਗੈ ਅਗੈ ਗੁਣ ਗਾਤੀ, ਰਸਨਾ ਅਗੈ ਅਗੈ ਗੁਣ ਰਾਤੀ, ਨੈਣ ਦਰਸ ਰੰਗ ਲਾਇ। ਹੋ ਹੋ ਕਿਰਪਾਲ ਦੀਨ ਦੁਖ ਭੰਜਨ, ਮੋਹਿ ਚਰਨ ਹਿਰਦੈ ਵਸਾਇ। ਸਭ ਹੂੰ ਤਲੇ ਤਲੇ ਸਭ ਊਪਰ, ਇਹ ਦ੍ਰਿਸ਼ਟ ਦ੍ਰਿਸ਼ਟਾਇ। ਅਭਿਮਾਨ ਖੋਏ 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 ਖੋਈ ਹਮ, ਮੁਖ ਸਤਿਗੁਰ ਮੰਤਰ ਦੇਣਾਇ। ਅਤੁਲ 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 ਨਹਿ ਤੁਲੀਐ, ਭਗਤ ਬਚਲ ਕਿਰਪਾਇ। ਜੋ ਜੋ ਸ਼ਰਨ ਪਰਿਓ ਗੁਰੂ ਨਾਨਕ, ਅਭੈ ਦਾਨ ਸੁਖ ਪਾਇ। ਅਤੁਲ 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 ਨਹਿ ਤੁਲੀਐ, ਭਗਤ ਬਚਲ ਕਿਰਪਾਇ। ਜੋ ਜੋ ਸ਼ਰਨ ਪਰਿਓ ਗੁਰੂ ਨਾਨਕ, ਅਭੈ ਦਾਨ ਸੁਖ ਪਾਇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ।